ਕਰੂੰਗਾ ਗੁਰਦਰਸ਼ਨ ਸਿੰਘ ਜੀ ਖਟੜਾ, ਪ੍ਰਧਾਨ ਕੁਦਰਤ ਮਾਨਵ ਕੇਂਦਰ ਤੇ ਲੋਕ ਲਹਿਰ। ਉਸ ਤੋਂ ਬਾਅਦ ਗੁਰਮੇਲ ਸਿੰਘ ਜੀ ਮੇਘ ਸਾਡੇ ਇੱਕ ਇਕਾਈ ਦੇ ਨਵੇਂ ਬੁਲਾਰੇ ਨੇ, ਇਹਨਾਂ ਦੀ ਬਹੁਤ ਜ਼ਿਆਦਾ ਇੱਛਾ ਹੈ, ਦੋ ਕੁ ਮਿੰਟ ਬਾਅਦ ਉਹ ਵੀ ਬੋਲਣਗੇ। ਗੁਰਦਰਸ਼ਨ ਸਿੰਘ ਜੀ ਖਟੜਾ, ਕੌਮੀ ਪ੍ਰਧਾਨ ਐਨ ਐਸ ਸੀ ਪੀ।
ਅੱਜ ਦੇ ਬੜੇ ਹੀ ਗੰਭੀਰ ਮੁੱਦੇ ਦੇ ਉੱਤੇ ਤੇ ਇੱਕ ਬਹੁਪੱਖੀ ਸ਼ਖਸੀਅਤ ਨੂੰ ਸ਼ਰਧਾਂਜਲੀ ਅਰਪਿਤ ਕਰਨ ਦੇ ਲਈ ਸਾਰੇ ਅਸੀਂ ਇਕੱਠੇ ਹੋਏ ਹਾਂ। ਤੇ ਇਸ ਸਮੇਂ ਜਿਹੜਾ ਆ, ਜਦੋਂ ਅਸੀਂ ਉਹਨਾਂ ਨੂੰ ਯਾਦ ਕਰਦੇ ਹਾਂ, ਕਿਉਂਕਿ ਉੱਨੀ ਸੌ ਇਕਾਨਵੇਂ ਤੋਂ ਲਗਾਤਾਰ ਅੰਤਮ ਸਮੇਂ ਤੱਕ ਮੈਂ ਉਹਨਾਂ ਦੇ ਨਾਲ ਵਿਚਰਦਾ ਰਿਹਾ, ਉਹਨਾਂ ਦੀ ਸ਼ਖਸੀਅਤ ਬਾਰੇ ਮਤਲਬ ਜੋ ਕੁਝ ਕਿਹਾ ਹੈ, ਉਹਦੇ ਤੋਂ ਜਦੋਂ ਅਸੀਂ ਦੇਖਦੇ ਹਾਂ ਤਾਂ ਉਹਨਾਂ ਦੇ ਕਈ ਤਰ੍ਹਾਂ ਦੇ ਪੱਖ ਜਿਹੜੇ ਨੇ ਸਾਹਮਣੇ ਆਉਂਦੇ ਨੇ ਕਿ ਜਦੋਂ ਉਹਨਾਂ ਨੂੰ ਕੋਈ ਗੱਲ ਜੱਚਦੀ ਹੈ ਤਾਂ ਉਹ ਕਈ ਵਾਰ ਪੂਰੇ ਦੇ ਪੂਰੀ ਟੀਮ ਜਾਂ ਜੋ ਵੀ ਉਹਨਾਂ ਨੂੰ ਲੱਗਦਾ ਕਿ ਮੇਰੇ ਨਾਲ ਖੜਾ, ਉਹਦੇ ਪੈਰਲਲ ਵੱਲੋਂ ਫੈਸਲਾ ਲੈਣ ਦੀ ਸਮਰੱਥਾ ਰੱਖਦੇ ਸੀ। ਇਸ ਤਰ੍ਹਾਂ ਦਾ ਮਤਲਬ ਇੱਕ ਘਟਨਾ ਹੈ ਜਿਹੜੀ ਮੇਰੇ ਯਾਦ ਆਉਂਦੀ ਹੈ ਕਿ ਅਸੀਂ ਸਰਦਾਰ ਮੱਘਰ ਸਿੰਘ ਕੂਲਰੀਆਂ ਜੀ ਦੇ ਘਰ ਇਕੱਠੇ ਹੋਏ ਤੇ ਤੇ ਉੱਥੇ ਇੱਕ ਕੋਈ ਸਾਡੇ ਸੀਨੀਅਰ ਸਾਥੀ ਤੇ ਜਿਹੜੇ ਉਹਨਾਂ ਦੇ ਵਿਆਹ ਦੇ ਮਾਮਲੇ ਦੇ ਵਿੱਚ ਇੱਕ ਮੀਟਿੰਗ ਰੱਖੀ ਸੀ। ਆਰ ਪੀ ਸਰਾਫ ਜੀ ਹਾਜ਼ਰ ਤੇ ਉਸ ਮੀਟਿੰਗ 'ਚ। ਉੱਥੇ ਮੈਂ ਦੇਖਿਆ ਕਿ ਪੂਰੀ ਕਮੇਟੀ ਦਾ ਫੈਸਲਾ ਇੱਕ ਪਾਸੇ ਤੇ ਗੁਰਦਿਆਲ ਸਿੰਘ ਸੀਤਲ ਜੀ ਦਾ ਫੈਸਲਾ ਇੱਕ ਪਾਸੇ। ਮੰਨ ਲਓ ਅਸੀਂ ਤਾਂ ਉਹ ਨਵੇਂ ਨਵੇਂ ਜੇ ਗਏ ਤੇ ਕੋਈ ਇੰਨਾ ਬਹੁਤ ਜ਼ਿਆਦਾ ਕੋਈ ਸਮਝ ਨਹੀਂ ਸੀ। ਮਤਲਬ ਉਹ ਅੱਜ ਵੀ ਕਈ ਵਾਰੀ ਗੱਲ ਯਾਦ ਆਉਂਦੀ ਹੈ ਕਿ ਉਦੋਂ ਉਹਨਾਂ ਨੇ ਕਿਹਾ ਵੀ ਮੇਰੇ ਮੁਤਾਬਕ ਮੇਰਾ ਡਿਸੈਂਡਿੰਗ ਨੋਟ ਲਿਖੋ ਕਿ ਇਹ ਫੈਸਲਾ ਹੋਣਾ ਚਾਹੀਦਾ। ਤੇ ਬਾਅਦ ਚ ਮੈਨੂੰ ਲੱਗਿਆ ਕਿ ਹੌਲੀ ਹੌਲੀ ਉਹ ਸਾਰੀ ਕਮੇਟੀ ਨੂੰ ਵੀ ਮੰਨ ਲਓ ਉਹੀ ਫੈਸਲਾ ਠੀਕ ਲੱਗਿਆ ਉਸ ਟਾਈਮ, ਹਾਲਾਂਕਿ ਸਾਰੇ ਉਲਟ ਤੇ ਮਤਲਬ ਇਸ ਤਰ੍ਹਾਂ ਉਹ ਕਈ ਵਾਰੀ ਫੈਸਲਾ ਲੈਣ ਚ ਅਲੱਗ ਆਪਦਾ ਉਹ ਦਿੰਦੇ ਤੇ ਆਪਣੀ ਸਮਝ ਮੁਤਾਬਕ ਉਹ ਕਰਦੇ।
ਤੇ ਜਿਹਦੇ ਤੋਂ ਲੱਗਦਾ ਸੀ ਕਿ ਉਹਨਾਂ ਦਾ ਨਜ਼ਰੀਆ ਜਿਹੜਾ ਜ਼ਿੰਦਗੀ ਬਾਰੇ ਬਹੁਤ ਹੀ ਡੂੰਘਾ ਹੈ, ਜਿਸ ਤੋਂ ਉਹਨਾਂ ਨੇ ਪੂਰਾ ਆਪਣਾ ਜੀਵਨ ਹੈ ਜਿਹੜਾ ਉਹ ਬਤੀਤ ਕੀਤਾ, ਸੰਕਟ ਝੱਲੇ, ਜਿਹਦੇ ਬਾਰੇ ਕਿਸੇ ਤੱਕ ਕਿਸੇ ਨੂੰ ਜ਼ਿਕਰ ਨਹੀਂ ਕੀਤਾ, ਜਿਹਦਾ ਮਤਲਬ ਇੱਥੇ ਵਾਰ-ਵਾਰ ਆਉਂਦਾ ਹੈ ਕਿ ਉਹਨਾਂ ਨੇ ਆਪਣੇ ਬਾਰੇ ਦੱਸਿਆ ਨਹੀਂ ਜਿੰਨਾ ਵੀ ਕੁਝ ਉਹਨਾਂ ਨੇ ਸੰਕਟ ਝੱਲਿਆ। ਹਾਂ, ਕਈ ਵਾਰ ਮਤਲਬ ਥੋੜੀ ਬਹੁਤੀ ਘਟਨਾ ਸੁਣਾ ਦਿੰਦੇ ਸੀ ਵੀ ਅਸੀਂ ਇਹਨਾਂ ਮਾਨਸਾ ਦੇ ਟਿੱਬਿਆਂ 'ਚ ਆਏ, ਰਾਤ ਨੂੰ ਗਏ, ਇੱਧਰ ਆਏ ਕੀਤਾ, ਤੇ ਬਹੁਤ ਜ਼ਿਆਦਾ ਮਤਲਬ ਡੂੰਘਾਈ 'ਚ ਨਹੀਂ ਉਹਨਾਂ ਨੇ ਕਦੇ ਉਹ ਗੱਲ ਕੀਤੀ। ਤੇ ਉਸ ਤੋਂ ਬਾਅਦ ਜਿਹੜਾ ਅੱਜ ਦਾ ਅਸੀਂ ਇੱਕ ਗੰਭੀਰ ਵਿਸ਼ਾ ਹੈ ਜਿਹੜਾ ਵਾਤਾਵਰਨ ਦੇ ਜਾਂ ਸਾਡਾ ਜਿਹੜਾ ਹਵਾ, ਪਾਣੀ, ਭੋਜਨ ਹੈ ਜਿਹੜਾ, ਇਹਦਾ ਸੰਕਟ ਜਿਹੜਾ ਆ, ਇਹ ਅੱਜ ਕੱਲਾ ਆਪਣਾ ਨਹੀਂ, ਪੂਰੀ ਦੁਨੀਆ ਦਾ ਸੰਕਟ ਹੈ ਜਿਹੜਾ ਇਹ ਬਣ ਰਿਹਾ ਹੈ। ਇਸੇ ਸੰਕਟ ਦਾ ਇੱਕ ਕਾਰਨ ਹੈ ਜਿਹੜਾ ਅਸੀਂ ਦੇਖ ਰਹੇ ਹਾਂ ਕਿ ਜਿਹੜੇ ਕਾਰਪੋਰੇਟ ਘਰਾਣੇ ਨੇ, ਜਿਹੜੇ ਕਦੇ ਹਥਿਆਰਾਂ ਦਾ ਵਪਾਰ ਕਰਦੇ ਤੇ ਕਦੇ ਰੇਹਾਂ ਦਾ ਵਪਾਰ ਕਰਦੇ ਤੇ ਕਦੇ ਸਪਰੇਹਾਂ ਦਾ ਵਪਾਰ ਕਰਦੇ ਤੇ ਜਾਂ ਹੋਰ ਜਿੰਨੀਆਂ ਵੀ ਐਸੋ ਇਸਰਤ ਦੀਆਂ ਚੀਜ਼ਾਂ ਦੀਆਂ ਉਹਨਾਂ ਦੇ ਧੰਦੇ ਦੇ ਵਿੱਚ, ਤੇ ਉਹ ਅੱਜ ਸਾਰੇ ਦੇ ਸਾਰੇ ਘਰਾਣੇ ਜਿਹੜੇ ਆ ਉਹ ਖੇਤੀਬਾੜੀ ਵੱਲ ਨੂੰ ਆ ਰਹੇ ਨੇ, ਜਿਹਦਾ ਇੱਕ ਨਤੀਜਾ ਹੈ ਕਿ ਪੰਜਾਬ ਦੇ ਅੰਦਰ ਲਗਾਤਾਰ ਜਿਹੜੀ ਹੈ ਉਹ ਕਿਸਾਨ ਮਜ਼ਦੂਰ ਤੇ ਜਿਹਦੇ 'ਚ ਕਦੇ-ਕਦੇ ਲੱਗਦਾ ਹੈ ਕਿ ਪੂਰਾ ਹਿੰਦੁਸਤਾਨ ਹੀ ਸ਼ਾਮਲ ਹੋ ਜਾਂਦਾ ਹੈ, ਉਹ ਮੂਵਮੈਂਟ ਜਿਹੜੀ ਹੈ ਚੱਲ ਰਹੀ ਹੈ। ਉਹ ਅੱਜ ਵੀ ਉਸੇ ਤਰ੍ਹਾਂ ਚੱਲ ਰਹੀ ਹੈ। ਕਿਤੇ ਉਹ ਜ਼ਮੀਨ ਬਚਾਉਣ ਦੀ ਹੈ, ਕਿਤੇ ਉਹ ਰੁਜ਼ਗਾਰ ਬਚਾਉਣ ਦੀ ਹੈ, ਕਿਤੇ ਉਹ ਦਿਹਾੜੀ ਬਚਾਉਣ ਦੀ ਹੈ, ਮਤਲਬ ਅਲੱਗ-ਅਲੱਗ ਰੂਪ ਨੇ ਉਹਦੇ। ਪਰ ਜਦੋਂ ਅਸੀਂ ਦੇਖਦੇ ਹਾਂ ਕਿ ਜਿਹੜੇ ਫੈਸਲੇ ਨੇ, ਫੈਸਲੇ ਜਿਹੜੇ ਨੇ ਉਹ ਅੱਜ ਬਿਲਕੁਲ ਉਸ ਤੋਂ ਉਲਟ ਆ ਰਹੇ ਨੇ। ਜਿਵੇਂ ਇੱਥੇ ਹੀ ਮਤਲਬ ਪਹਿਲਾਂ ਬੁਲਾਰਿਆਂ ਨੇ ਬੋਲਿਆ ਕਿ ਅਸੀਂ ਜਿਵੇਂ ਆਪਾਂ ਨੂੰ ਵੀ ਲੱਗਦਾ ਕਿ ਕੋਈ ਇਸ ਤਰ੍ਹਾਂ ਦੀ ਲੋਕਾਂ ਦੀ ਰਾਜਨੀਤੀ ਆਉਣੀ ਚਾਹੀਦੀ ਹੈ, ਪਰ ਮੈਂ ਸਮਝਦਾ ਕਿ ਜੇ ਬਿਨਾਂ ਸਿਧਾਂਤ ਤੋਂ, ਬਿਨਾਂ ਕਿਸੇ ਸਮਝ ਤੋਂ ਅਸੀਂ ਕੋਈ ਇਸ ਤਰ੍ਹਾਂ ਦੀ ਰਾਜਨੀਤੀ ਲਿਆਵਾਂਗੇ ਤਾਂ ਉਹਦਾ ਹੱਲ ਵੀ ਸ਼ਾਇਦ ਇਹੀ ਇਹੋ ਜਿਹਾ ਰਿਜ਼ਲਟ ਨਿਕਲੇਗਾ ਜਿਹਾ ਜਿਹਾ ਹੁਣ ਪੰਜਾਬ ਦੇ ਅੰਦਰ ਨਿਕਲ ਰਿਹਾ ਹੈ। ਬਿਨਾਂ ਕਿਸੇ ਲੰਮੀ ਜੱਦੋ-ਜਹਿਦ ਤੋਂ, ਲੰਮੀ ਸਮਝ ਤੋਂ, ਜਦੋਂ ਸਾਡੀ ਸਮਝ ਹੀ ਇੰਨੀ ਹੈ ਕਿ ਅਸੀਂ ਥੋੜੀ ਜਿਹੀ ਕਿਸੇ ਗੱਲ ਤੋਂ ਜਾ ਕੇ ਨਾਲ ਦੀ ਨਾਲ ਫੈਸਲਾ ਜਾਂ ਜਥੇਬੰਦੀ ਜਾਂ ਇਹਨਾਂ ਚੀਜ਼ਾਂ ਨੂੰ ਬਦਲ ਲੈਂਦੇ ਹਾਂ ਬਿਨਾਂ ਕਿਸੇ ਉਹਦੇ ਤੋਂ, ਤਾਂ ਮੈਨੂੰ ਨਹੀਂ ਲੱਗਦਾ ਕਿ ਅਸੀਂ ਇਸ ਤਰ੍ਹਾਂ ਦੀ ਕੋਈ ਬਹੁਤ ਵੱਡੀ ਜਿਹੜੀ ਹੈ ਮੂਵਮੈਂਟ ਜਾਂ ਜਿਹੜੀ ਲਹਿਰ ਆ ਉਹ ਖੜੀ ਕਰ ਲਾਂਗੇ, ਕਿਉਂਕਿ ਇਹਦੇ ਲਈ ਬੜੀ ਲੰਮੀ ਸੋਚਣ ਦੀ, ਸਮਝਣ ਦੀ, ਇੱਕ ਸਿਧਾਂਤ ਦੀ ਜਿਹਦੇ ਉੱਤੇ, ਕਿਉਂਕਿ ਅੱਜ ਤੱਕ ਦੁਨੀਆ ਦੇ ਅੰਦਰ ਜੇ ਕੋਈ ਕੁਰਬਾਨੀ ਹੋਈ ਹੈ ਜਾਂ ਕੋਈ ਤਬਦੀਲੀ ਆਈ ਹੈ, ਉਹ ਕਿਸੇ ਸਿਧਾਂਤ ਦੇ ਉੱਤੇ ਖੜ ਕੇ ਹੀ ਕਿਸੇ ਵਿਅਕਤੀ ਨੇ ਜਾਂ ਕਿਸੇ ਮਨੁੱਖ ਨੇ ਜਾਂ ਕਿਸੇ ਜਥੇਬੰਦੀ ਨੇ ਲੈ ਕੇ ਆਂਦੀ ਹੈ, ਜਿਹਦੇ ਬਾਰੇ ਮੰਥਨ ਕਰਨ ਦੀ ਬਹੁਤ ਲੋੜ ਹੈ, ਬਹੁਤ ਲੋੜ ਹੈ ਇਸ ਉੱਤੇ ਡਿਸਕਸ਼ਨ ਕਰਨ ਦੀ ਕਿ ਅਸੀਂ ਕਿਸ ਤਰ੍ਹਾਂ ਦਾ ਇੱਕ ਰਸਤਾ ਬਣਾਈਏ, ਕਿਸ ਤਰ੍ਹਾਂ ਦੀ ਕੋਈ ਜਥੇਬੰਦੀ ਬਣੇ, ਕਿਸ ਤਰ੍ਹਾਂ ਦਾ ਕੋਈ ਸਾਂਝਾ ਮੋਰਚਾ ਬਣੇ। ਸਾਂਝਾ ਮੋਰਚਾ ਤਾਂ ਸਾਡੇ ਸਾਹਮਣੇ ਹੁਣੇ ਕਿਸਾਨਾਂ ਦਾ ਬਣ ਕੇ ਹਟਿਆ ਤੇ ਅਸੀਂ ਦੇਖ ਰਹੇ ਹਾਂ ਕਿੱਡੀ ਵੱਡੀ ਮੂਵਮੈਂਟ ਪੂਰੇ ਹਿੰਦੁਸਤਾਨ ਦੀ ਖੜੀ ਹੋਈ ਔਰ ਸਾਂਝੀ ਦੀ ਸਾਂਝੀਆਂ ਮੰਗਾਂ ਦੀਆਂ। ਉਸ ਤੋਂ ਬਾਅਦ ਉਹਦਾ ਰਿਜ਼ਲਟ ਦੇਖੋ ਤੁਸੀਂ ਕੀ ਨਿਕਲਿਆ, ਤੇ ਉਹਦਾ ਰਿਜ਼ਲਟ ਸਾਡੇ ਸਾਹਮਣੇ ਹੈ। ਜਥੇਬੰਦੀਆਂ ਦਾ ਕਿੰਨਾ ਕਿੱਧਰ ਨੂੰ ਚਲਿਆ ਗਿਆ, ਕੀ ਹੋ ਗਿਆ, ਕੀ ਕੀ ਸਭ ਤੋਂ ਉਹਨਾਂ ਨੇ ਕਰਵਾਇਆ। ਇਸ ਕਰਕੇ ਕਿਉਂਕਿ ਸਮਝ ਜਿਹੜੀ ਹੈ, ਸਮਝ ਤੋਂ ਬਿਨਾਂ ਮੈਨੂੰ ਨਹੀਂ ਲੱਗਦਾ ਕਿ ਅਸੀਂ ਇਸ ਤਰ੍ਹਾਂ ਨੂੰ ਕਿਧਰੇ ਕੋਈ ਕਿਨਾਰੇ ਲਾ ਸਕਦੇ ਹਾਂ। ਜਿਸ ਤਰ੍ਹਾਂ ਦੇ ਹਾਲਾਤ ਜਿਹੜੇ ਬਣ ਰਹੇ ਨੇ, ਜੇ ਅਸੀਂ ਉਹਨਾਂ ਦੇ ਉੱਤੇ ਨਿਗਾਹ ਨਹੀਂ ਰੱਖਦੇ ਤਾਂ ਅਸੀਂ, ਮੈਨੂੰ ਨਹੀਂ ਲੱਗਦਾ ਕਿ ਅਸੀਂ ਇਹਨਾਂ ਚੀਜ਼ਾਂ ਦੇ ਉੱਤੇ ਕੁਝ ਪ੍ਰਾਪਤੀ ਜਿਹੜੀ ਆ ਉਹ ਕਰ ਸਕਦੇ ਹਾਂ। ਜਿਵੇਂ ਹੁਣੇ ਇੱਕ ਇੱਥੇ ਹੀ ਜ਼ਿਕਰ ਹੋਇਆ ਸੀ ਕਿ ਬੱਚੇ ਜਿਹੜੇ ਨੇ ਡਿਪੋਰਟ ਵੀ ਮਤਲਬ ਇਸ ਤਰੀਕੇ ਨਾਲ ਕਰ ਰਹੇ ਨੇ ਕਿ ਸਪੈਸ਼ਲ ਜਹਾਜ਼ ਲੈ ਕੇ ਆ ਰਹੇ ਨੇ, ਮਤਲਬ ਇਹ ਕਿਉਂ ਹੈ? ਉਹਦਾ ਇੱਕ ਕਾਰਨ ਹੈ। ਹੁਣ ਕੁਝ ਤਾਂ ਬੰਦੇ ਕਹਿੰਦੇ ਆ ਕਿ ਜਿਹੜਾ ਜਹਾਜ਼ ਮੋਦੀ ਖਰੀਦ ਕੇ ਲੈ ਕੇ ਆਇਆ ਹੈ ਵੀ ਮੈਕਸੀਕੋ ਦੇ ਅੰਦਰ ਮੰਨ ਲਓ ਇਹਨਾਂ ਨੇ ਕੁਝ ਡਰੱਗ ਦੀਆਂ ਕੰਪਨੀਆਂ ਫੜੀਆਂ ਨੇ, ਕੰਪਨੀਆਂ ਉਹ ਕਿੰਨਾਂ ਦੀਆਂ ਨੇ ਉਹਨਾਂ ਬਾਰੇ ਅਜੇ ਕੋਈ ਜ਼ਿਕਰ ਨਹੀਂ ਹੋ ਰਿਹਾ। ਤੇ ਉੱਥੋਂ ਉਹ ਕਹਿ ਰਹੇ ਨੇ ਵੀ ਲੱਗ ਇਹ ਰਿਹਾ ਕਿ ਅਗਰ ਉਹਨਾਂ ਬਾਰੇ ਅਮਰੀਕਾ ਕੋਈ ਫੈਸਲਾ ਕਰਦਾ ਹੈ, ਕੋਈ ਇਨਕੁਆਰੀ ਕਰਦਾ ਹੈ, ਤਾਂ ਉਹਦਾ ਜਿਹੜਾ ਰਸਤਾ ਆ ਉਹ ਹਿੰਦੁਸਤਾਨ ਦੀ ਜਿੱਥੇ ਬੰਦਰਗਾਹ ਦੇ ਉੱਤੇ ਕਈ ਵਾਰੀ ਕਰੋੜਾਂ ਰੁਪਈਏ ਦਾ ਨਸ਼ਾ ਜਿਹੜਾ ਫੜਿਆ ਗਿਆ, ਕੰਟੇਨਰ ਫੜੇ ਗਏ ਨੇ, ਉੱਥੇ ਤੱਕ ਵੀ ਪਹੁੰਚ ਸਕਦਾ।